ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਤੇ ਕੰਮ ਚੱਲ ਰਿਹਾ ਥੱਲੇ, ਥੱਲੇ ਵੀ ਦਿਖਾਊਂਗਾ ਤੁਹਾਨੂੰ ਜਿਹੜੀ ਮਸ਼ੀਨ ਚੱਲ ਰਹੀ ਹੈ।
ਉਹ ਰਹਿ ਗਿਆ ਬਾਹਰ ਤੇ, ਬਾਹਰ ਤੇ ਰਹਿ ਗਿਆ।
ਕਿਹੜੀ ਆ ਬਾਹਰ ਤੇ ਕੋਈ ਗੱਲ ਨਹੀਂ, ਉੱਧਰ ਪੈੜ ਹੋਣੀ ਓ ਆ। ਅਬ ਇੱਥੇ ਵਿੱਚ ਰਹਿ ਗਿਆ ਮੈਂ ਤੇਰਾ ਥੋੜਾ ਜਿਹਾ ਰਹਾ, ਅੰਦਰਲੇ ਪਾਸੇ ਰਹਿ ਗਿਆ ਤੇਰਾ ਮਾਰਨੇ ਤੇ। ਆਹ ਆਹ ਇੱਥੇ ਉਹ ਵੀ ਥੱਲੇ ਸਾਫ਼ ਕਰਕੇ ਨਾ ਮੈਂ ਕਿਹਾ ਕੱਪੜੇ ਜਿਹੇ ਨਾਲ ਇੱਥੇ ਹੀ ਮਾਰ ਦਿੰਦਾ ਜੜ ਤੱਕ, ਐ ਸਿਰੇ ਤੱਕ ਜੜ ਦੇ ਵਿੱਚ ਨੂੰ ਪਾ ਦੇ ਰੰਗ ਐ ਨਾ।
ਇੱਥੇ ਛੋਟੇ ਲਿਆ
ਉਹ ਖੂੰਜਾ ਜਿਹਾ ਰਹਿੰਦਾ ਤੇਰਾ। ਚੱਲ ਆਹ ਖੁੱਲ੍ਹ ਜਾਣੀ ਆ ਹੁਣ, ਖੁੱਲੇ ਤੇ ਮਾਰਦੀ ਫਿਰ।
ਖੁੱਲ੍ਹੇ ਦੇ ਵੱਜਣੇ।
ਮੈਂ ਨਹੀਂ ਤਾਂ ਫਿਰ ਸਾਲੀ ਜੜ ਜੜ ਤੇ ਬੱਚਤ ਹੋ ਜੂਗੀ, ਹੋਰ ਤਾਂ ਕੁਛ ਨਹੀਂ ਹੈ।
ਰੰਗ
ਹੂੰ ਕਾਚੀ ਜੀ, ਕਾਚੀ
ਰੰਗ ਦੇਖ ਤੇਰਾ ਪਾਤਾ ਵੀ
ਬਸ ਬੁਰਸ਼ ਕਰਤਾ ਸਾਫ ਆ, ਕੰਧ ਪਰ ਮਾਰ ਕੇ ਨਾ ਬੁਰਸ਼ ਕਰਨਾ, ਬੁਰਸ਼ ਨੇ ਜੰਮ ਜਾਣਾ ਨਹੀਂ ਹੈਂ।
ਕਰਤਾ ਕਰਤਾ ਸਾਫ।
ਬਸ ਠੀਕ ਹੈ, ਠੀਕ ਹੈ। ਲੈ ਵੀ ਢਾਹ ਗਈ ਸਾਡੀ ਕੱਲ੍ਹ ਤੇ ਕੋਠੇ 'ਤੇ ਚੜਾ ਰਹੇ ਹਾਂ ਇਹਨੂੰ।
ਦੋ ਬੰਡਲ ਥੱਲੇ ਛੱਡ ਲਵਾਂਗੇ, ਬਾਕੀ ਚੜਾ ਸੱਤ ਬੰਡਲ ਚੜਾ ਲੈਂਦੇ ਉੱਪਰ।
ਹੈਂ ਆ ਦੋ ਸੱਤ ਦੇਖ ਕੇ ਚੜਾਇਓ, ਕਿੰਨੇ ਦੋ ਹਜ਼ਾਰ ਉੱਪਰ ਲੱਗ ਜਾਣੀ ਆਪਣੀ ਇੱਟ, ਦੋ ਹਜ਼ਾਰ ਇੱਟ ਉੱਪਰ ਲੱਗ ਜਾਣੀ।
ਹੈ
ਹਾਂ ਦੋ ਚੜਾ ਲਾ, ਚਾਰ ਚ ਕਿੰਨੇ ਛੇ ਆਏ ਆ?
ਨੌ ਹੈ, ਨੌ
ਨੌ, ਨੌ ਵਿੱਚੋਂ
ਨੌ ਚੋਂ ਅੱਠ ਸੱਤ ਚੜਾ ਲੈਂਦੇ।
ਹਾਂ ਸੱਤ ਕੁ ਚੜਾ ਲਾ, ਬਾਕੀ ਦੇਖ ਕੇ ਚੜਾ ਲਾਂਗੇ ਫਿਰ।
ਹੂੰ, ਸੱਤ ਚੜਾ ਦੇਣੇ ਇਹਨਾਂ ਨੇ ਅੱਜ, ਚਾਰ ਚੜਾ ਚੱਲੇ।
ਹਾਂ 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 ਆਹ ਜੀਰਾ ਬਜਰੀ ਵੀ ਚੱਕ ਕੇ ਲਿਆ ਫਿਰ ਅੱਜ।
ਚੱਕ ਲਿਆ
ਮੈਂ ਜਾਣਾ ਤਾਂ ਹੈ ਰੋਪੜ ਯਾਰ, ਜੀਰਾ ਬਜਰੀ ਵੀ ਲਿਆ।
ਮੈਂ ਚੱਕ ਲਿਆ।
ਛੇ ਟੋਟੇ ਆਉਣੇ ਹੈ ਨਾ, ਅੱਠ ਪਹਿਲਾਂ ਲੱਗ ਗਏ ਤੇ ਆਪਣੇ,
ਅੱਠ ਨੌ ਲੱਗੇ ਤੇ।
ਨੌ ਲਿਆਇਆ ਤਾਂ ਮੈਂ, ਅੱਠ ਲੱਗ ਗਏ ਤੇ ਇੱਕ ਪਿਆ, ਛੇ ਲਿਆਉਂਦਾ, ਸੱਤ ਕੁ ਦੇਖਦੇ ਹਾਂ, ਬਚ ਕੇ ਥੋੜ੍ਹਾ ਬਹੁਤ ਦੇਖ ਲਾਂਗੇ। ਇਹ ਵੀ ਗੱਡੀ 'ਚ ਰੱਖ ਲਾ ਮੈਂ। ਬਾਈ ਸਾਡੀ ਜਿਹੜੀ ਆ ਜੀਰਾ ਬਜਰੀ ਬਹੁਤ ਬੰਦੇ ਨੇ ਤਾਰੀਫ ਕੀਤੀ, ਕਹਿੰਦੇ ਵਧੀਆ ਬਹੁਤ ਸੋਹਣੀ ਵੱਜੀ ਇਹ। ਆ ਕੋਲੇ ਉਹਦੇ ਵਿੱਚ ਪੈੜ ਵਾਸਤੇ ਛੱਡ ਲਿਆ।
ਹੂੰ।
ਮੈਂ ਫਿਰ ਇੱਧਰ ਹੁਣ ਕਰਕੇ ਸਫਾਈ ਲਪਾਈ ਦਾ, ਮੈਂ ਕਿਹਾ ਲਪਾਈ ਦਾ ਨਿਬੇੜ, ਲਪਾਈ ਦਾ ਨਿਬੇੜਨ ਤੋਂ ਬਾਅਦ ਥੱਲੇ ਕੱਚਾ ਕਰ ਦੇਣਾ ਆਪਾਂ ਨੇ।
ਪੰਮਾ ਸਿੱਧਾ ਬਾਹਰ ਆ।
ਹਾਂ ਤਾਂ ਮੈਂ ਤਾਂ ਫੜ ਕੇ ਕੱਢਾਂਗੇ ਬਾਹਰ ਫਿਰ। ਲੋਕ ਕਹਿੰਦੇ ਮਿਸਤਰੀ ਬਾੜਨੇ ਔਖੇ, ਮੈਂ ਕਹਿੰਦਾ ਮੈਂ ਫੜ ਕੇ ਕੱਢੂ ਬਾਹਰ, ਇਹ ਤਾਂ ਕੱਢਣ ਨੂੰ ਫਿਰਦੇ ਆ ਅਸੀਂ। ਹਾਂ ਜਾਂ ਤਾਂ ਕੋਈ ਹੋਰ ਸਲਾਹ, ਕੋਈ ਹੋਰ ਸਲਾਹ ਦੇ ਦੇਗਾ, ਉੱਪਰ ਛੱਤ ਲਾ ਬਾਈ ਇੱਕ ਮੰਜ਼ਿਲ ਹੋਰ, ਠੀਕ ਨਹੀਂ?
ਤਾਈ ਦਾ ਤਾਂ ਮੈਂ ਕੀ ਕਰਾ ਦਾ।
ਮੈਂ ਹੋਰ ਸਲਾਹ ਕਰ ਲਾ ਵੀ ਉੱਪਰ ਹੋਰ ਚੜਾ ਲੈਂਦੇ ਆ। ਨਾ ਨਾ ਵੀ ਹੋਰ ਮੰਜ਼ਿਲ ਛੱਤ ਲੈਂਦੇ ਆ ਉੱਪਰ।
ਪਾ ਲੈਂਦੇ ਇੱਕ ਉੱਪਰ।
ਇੱਧਰ ਵੀ, ਇੱਧਰ ਪੂਰਾ ਛੱਤ ਲੈਂਦੇ ਆ ਹੋਰ। ਹਾਂ ਇੱਧਰ ਇਹਦੀ ਵੀ ਲਪਾਈ ਹੁਣ ਇੱਥੇ ਹੀ ਪੈੜ ਹੋਣੀ ਹੈ। ਹੈ ਮਹਿਕ, ਮਹਿਕ ਇਹਦੇ ਪਰ ਕਿਆ ਕਰਾਂਗੇ? ਕਿਹਨੇ ਕਿਹਨੇ? ਅੱਛਾ, ਨਵਾਂ ਲਿਆਂਦਾ। ਉਹ ਹੌਲੀ ਹੌਲੀ, ਥੋੜੀ ਹੌਲੀ ਹੌਲੀ ਥੱਲੇ ਬੈਠ ਕੇ ਸਿੱਟੇ ਕਰੋ। ਹਾਂ, ਨਵਾਂ ਟਰੈਕਟਰ ਲੈਂਦਾ ਮੁੰਡੇ ਨੇ। ਜਾਂਦੇ ਦੇਖਦੇ ਭਾਈ, ਵਧਾਈਆਂ ਦੇਈਏ। ਬੜੇ ਟਰੈਕਟਰ ਆ ਰਹੇ ਸਾਡੇ ਪਿੰਡ ਤਾਂ ਨਵੇਂ ਨਵੇਂ। ਦੇਖੀ ਸਾਨੂੰ ਟਰੈਕਟਰ ਦਿਖਾਉਂਦੇ ਨਵਾਂ, ਸਵਰਾਜ ਅੱਠ ਸੌ ਪਚਵੰਜਾ ਫੋਰ ਬਾਈ ਫੋਰ। ਦੂਜਾ ਪਹਿਲਾਂ ਵੇਚਤਾ।
ਨਾ ਨਾ ਜੀ, ਇਹਦਾ ਦੂਜਾ ਜੀਰਾ ਛੱਡ ਕੇ ਉਹਨਾਂ ਨੇ ਤਿਆਰ ਕਰਾਉਣਾ ਇਹਨੂੰ, ਨਵਾਂ ਲਿਆਂਦਾ ਉਹਨਾਂ ਨੇ।
ਅੱਛਾ, ਅੱਜ ਕੱਲ੍ਹ ਜਿੰਨੇ ਵੀ ਭਾਈ ਸਾਰੇ ਸਾਰੇ ਬੰਦੇ ਇਹੀ ਲੈ ਰਹੇ ਆ। ਖੜ ਜਾ ਇੱਕ ਮਿੰਟ, ਅਰੇ ਫੋਟੋ ਖਿੱਚ ਲੈਣ ਦੇ। ਹਾਂ, ਚਲੋ।
ਇਹ ਨਵਾਂ ਹੀ ਆ ਬਾਈ, ਆ ਦੇਖੋ, ਮੈਂ ਤਾਂ ਟਰਾਲੀ ਨੂੰ ਵੀ ਨਹੀਂ ਜੋੜਿਆ ਇਹਦਾ।
ਹਾਂ, ਨਮ ਅੱਛਾ
ਹਾਂ, ਹੋਰ ਛੱਡ ਕੇ ਕਹਿੰਦੇ ਡੈਕ ਡੁੱਕ ਲਾਉਣਾ ਆ, ਛਤਰੀ ਲਾਈ ਆ ਹੁਣ।
ਅੱਛਾ, ਠੀਕ ਹੈ ਠੀਕ ਹੈ,
ਹੁਣ ਦੇਖਦੇ, ਗੱਲ ਕਰਦੇ ਡੈਕ ਵਾਲੇ ਨਾਲ, ਲਾਉਂਗੇ ਇਹਨੂੰ।
ਲਵਾ ਲਾ ਲਵਾ ਲਾ। ਕਿੰਨੀ ਕੀਮਤ ਹੈ ਇਹਦੀ? ਕਿੰਨਾ ਕਿੰਨੇ ਚ ਪਿਆ ਇਹ?
ਹੈ
ਕਿੰਨੇ ਦਾ?
ਇਹ ਮੇਰੇ ਹਿਸਾਬ ਨਾਲ ਪਤਾ ਨਹੀਂ ਜੀ, ਹੁਣ ਸ਼ਾਇਦ ਦਸ ਤੇ ਤੋਂ ਉੱਪਰ ਹੀ ਪੈ ਗਿਆ ਹੁਣ ਇਹ।
ਅੱਛਾ,
ਫੋਰ ਬਾਈ ਫੋਰ ਕਰਕੇ ਨਾ, ਫਾਈਵ ਸਟਾਰ ਆ ਦੂਆ ਇਹ।
ਹੂੰ ਹੂੰ ਹਾਂ, ਨਵਾਂ ਲੈਂਦਾ, ਪਾਰਟੀ ਕਰਨ ਲੱਗਿਆ, ਆ ਜਾਓ।
ਚੱਲ ਚੱਲੀਏ, ਆ ਜਾ, ਆ ਚੱਲੀਏ ਕਰ, ਆ ਜਾ, ਆ ਜਾ।
ਨਾ ਨਾ, ਇਹ ਤਾਂ ਹੁਣ ਉੱਪਰ ਉੱਪਰੇ ਰੱਖਣਾ, ਥੱਲੇ ਨਹੀਂ ਆਉਣ ਦੇਣਾ ਹਲੇ, ਹਲੇ ਉੱਪਰੇ ਰਹਿ। ਮਹਿਕ ਨੂੰ ਬਹੁਤ ਸ਼ੌਂਕ ਟਰੈਕਟਰ ਦਾ, ਦੇਖਦਾ ਇੱਕ ਲੈ ਕੇ ਦਿੰਦਾ ਇਹਨੂੰ ਵੀ ਟਰੈਕਟਰ। ਬਾਕੀ ਤੁਸੀਂ ਦੱਸੋ ਕਮੈਂਟਾਂ 'ਚ, ਲੈ ਦੇਵਾਂ ਟਰੈਕਟਰ ਕਿਹਨੂੰ? ਬਹੁਤ ਸ਼ੌਂਕ ਹੈ ਟਰੈਕਟਰ ਚਲਾਉਣ ਦਾ ਤਾਂ। ਲੈ ਵੀ ਆਹ ਸਾਫ਼ ਕਰਤੀ ਆ ਇਹਨਾਂ ਨੇ, ਇੱਧਰ ਵੀ ਕੱਚਾ ਕਰਤਾ।
ਲਾਗੇ ਲਾਉਣ ਹੁਣ ਹੁਣ ਸੀਮੈਂਟ ਠੀਕ ਹੈ ਜੀ?
ਹਾਂ ਇਹ ਠੀਕ ਆ।
ਅੱਛਾ, ਮੈਂ ਫਿਰ ਅੱਜ ਅੱਜ ਥੱਲੇ ਵਾਲਾ ਨਿਬੜ ਜੂਗਾ ਆਪਣਾ ਸਾਰਾ ਕੰਮ, ਉੱਧਰ ਦਾ ਇੱਧਰ ਦਾ ਹੈ।
ਹਾਂ।
ਠੀਕ ਹੈ। ਉਹਦਾ ਉਹਦਾ ਰਹਿੰਦਾ ਹਲੇ ਉੱਪਰਲਾ ਲਾਉਣੇ ਵਾਲਾ ਹੈ। ਟਾਇਲ ਘੱਟ ਆ ਉਹ ਜਿਹੜੀ ਉੱਪਰ ਉੱਧਰ ਕਮਰੇ ਵਾਲੀ ਦੀ।
ਇੱਧਰ ਉੱਧਰ ਰਹਿੰਦਾ ਹੀ ਹੈ, ਇੱਧਰ ਵਾਲਾ ਤਾਂ ਲਾਤਾ।
ਅੱਛਾ। ਹੂੰ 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 ਇਹਦੀ ਵੀ ਟਾਇਲ ਥੋੜ੍ਹੀ ਘੱਟ ਹੈ। ਜਦੋਂ ਐਨ ਇੱਥੇ ਪੂਰੀ ਟਾਇਲ ਲੱਗ ਜਾਣੀ ਸਾਰੇ ਕਮਰਿਆਂ ਦੇ ਵਿੱਚ, ਕਿੰਨਾ ਘੈਂਟ ਲੱਗੂਗਾ ਫਿਰ। ਮਿਸਤਰੀਆਂ ਦਾ ਜਾਣ ਚੋਂ ਘਰ ਚੋਂ ਦਿਲ ਨਹੀਂ ਕਰਦਾ ਹੈਗਾ। ਹੁਣ ਬਰੀਕੀ ਆ, ਬਰੀਕੀ ਨੂੰ ਥੋੜ੍ਹਾ ਟਾਈਮ ਲੱਗ ਰਿਹਾ। ਹੁਣ ਆਦਾ ਜੀਰਾ ਬਜਰੀ ਲਿਆਵਾਂ ਤੇ ਹੁਣ ਧੁੱਪਾਂ ਚੁਗਣ ਲੱਗ ਗਈ। ਅੱਜ ਮੈਂ ਸੋਚ ਰਿਹਾ ਦੋ ਲਾਈਵ ਦਾ ਤੁਹਾਨੂੰ ਦਿਖਾਊਂਗਾ ਮੈਂ, ਦੂਜਾ ਲਾਈਵ ਮੋਟਰ ਪਰ ਤੋਂ। ਇੱਥੇ ਲਾਈਵ ਵੀ ਖਤਮ ਕਰ ਦੇਣਾ ਆਪਾਂ ਨੇ, ਦੂਜਾ ਲਾਈਵ ਮੋਟਰ ਪਰ। ਭਾਈ ਟਾਇਲ ਵਾਲਾ ਜਿਹੜੀ ਆਪਾਂ ਨੂੰ ਟਾਇਲ ਆ ਟੋਟੇ ਬਚੇ ਨਾ, ਜਿੰਨੇ ਵੀ ਟੋਟੇ ਬਚੇ ਆਹ ਇਹ ਸਾਰੇ ਕੋਠੇ ਪਰ ਫਿੱਟ ਕਰ ਦੇਣੇ ਆਪਾਂ ਨੇ।
ਹਾਂ ਜੀ ਹਾਂ। ਕੋਈ ਨਾ, ਕੋਈ ਨਾ।
ਉਹਦਾ ਡਿਜ਼ਾਈਨ ਬਣਾ ਦਿਆਂ ਘੈਂਟ 'ਚ ਪਤਾ ਲੱਗੇ ਵੀ ਕੋਈ ਟਾਇਲਾਂ ਵਾਲਿਆਂ ਨੇ ਕੋਈ ਲੱਗ ਆਹ ਕਿਹੜੀ ਕਿਹੜੀ ਕਿੱਥੋਂ ਕਿੱਥੋਂ ਟਾਇਲਾਂ ਲਿਆਂਦੀਆਂ।
ਕੋਈ ਨਾ।
ਜਿਹੜੀ ਵੇਸਟੇਜ ਆ ਸਾਰੀ ਟਾਇਲ ਆਪਾਂ ਨੇ ਉੱਪਰ ਹੀ ਲਾ ਦੇਣੀ ਬਾਥਰੂਮ 'ਚ।
ਕੋਈ ਨਾ।
ਆਹ ਆਪਣੀ ਜਿਹੜੀ ਥੱਲੇ ਫਲੋਰ ਵਾਲੀ ਲੱਗਣੀ ਆ, ਕੱਲ੍ਹ ਤੋਂ ਬਾਅਦ ਫਿਰ ਇਹ ਫਲੋਰ ਲਾਉਣੀ ਸ਼ੁਰੂ ਕਰ ਲਊਗਾ। ਇਹਨੂੰ ਤਾਂ ਕਹਿੰਦਾ ਮੈਂ ਭੱਜਿਆ ਮੂਹਰੇ ਮੂਹਰੇ ਭੱਜੇ ਫਿਰੂਗੀ, ਇਹ ਤਾਂ ਵੱਡਾ ਹੈ ਨਾ, ਇੱਕ ਇੱਕ ਦਿਨ 'ਚ ਇੱਕ ਕਮਰਾ ਕੱਢੀ ਜਾਣੇ ਨੇ। ਇੱਕ ਮਿੰਟ ਦੇਖਾਂ। ਬਾਹਰ ਅਮਰ ਨਾ ਹੋਏ। ਇੱਕ ਬੰਦਾ ਇੱਕ ਬੰਦਾ ਵਾਰ ਵਾਰ ਫੋਨ ਕਰੀ ਜਾ ਰਿਹਾ, ਉਹਦੇ ਨਾਲ ਮੈਂ ਗੱਲ ਕਰ ਲਵਾਂ। ਅਤੇ ਹੁਣ ਆਪਾਂ ਅੱਜ ਦਾ ਲਾਈਵ ਬੰਦ ਕਰਦੇ। ਤਿੰਨ ਚਾਰ ਵਾਰ ਫੋਨ ਆ ਲਏ ਉਹਦੇ, ਸ਼ਾਇਦ ਕੋਈ ਉਹਦੇ ਵਾਲਾ ਨਾ ਹੋਵੇ। ਹਾਂਜੀ, ਚਲੋ ਧੰਨਵਾਦ ਜੀ। ਕੋਈ ਫਰੰਟ 'ਤੇ ਦਿਖਾ ਦਵਾਂ ਇੱਧਰ ਤੇ ਸਾਹਮਣੇ ਤੇ ਸਾਰਾ ਘਰ ਆਪਣਾ।
ਆਹ ਕਿਆ ਹੋਊਗਾ ਯਾਰ। ਲੈ ਚੱਲਿਆ ਪਿਆ ਆਪਣਾ ਕੰਮ ਭਾਈ ਪੂਰਾ। ਆ ਜੀਰਾ ਬਜਰੀ ਲਿਆ ਦੇਵਾਂ ਇੱਧਰ। ਅਗਲਾ ਲਾਈਵ ਮੋਟਰ ਤੋਂ, ਦੂਜਾ ਲਾਈਵ ਮੋਟਰ ਤੋਂ ਹੈ, ਜਿੱਥੇ ਕਿ ਗੁੱਜਰ ਭਾਈ ਲੱਗੇ ਹੋਏ ਨੇ, ਪਪੂਲਰ ਦੀ ਛਟੀਆਂ ਲਾ ਰਹੇ ਹਾਂ ਅਸੀਂ। ਉਹ ਕਿਆ ਕਰਦਾ ਚੋਬਰਾ?
ਮੈਂ ਕਿਹਾ ਦੇਖਾਂ ਇਹਨੂੰ ਚੈੱਕ ਕਰਕੇ
ਹਾਂ ਹਾਂ
ਬਈ ਪਾਣੀ ਲੱਗੇ ਤੇ ਨਾ ਇਹ ਏਦਾਂ ਲਾਈਨਾਂ ਚੋਂ ਪੱਟ ਹੋ ਜਵੇ, ਇਹਨੇ ਨਜ਼ਾਰੇ ਨਾਲ।
ਹਾਂ, ਕੋਈ ਨਹੀਂ, ਹੁਣ ਇਹਦੇ ਵਿੱਚ ਰੇਹ ਮਾਰ ਕੇ ਨਾ ਫਿਰ ਪਾਣੀ ਲਾ ਦੇਣਾ ਆਪਾਂ ਨੇ। ਲਾ ਵੀ ਖੱਟੇ ਕੱਢ ਰਹੇ ਪਿਛਲੇ। ਹਾਂ ਹਾਂ, ਪਿਛਲੇ ਸਾਲ ਸਾਡੇ ਬੂਟੇ ਸੁੱਕ ਗਏ ਤੇ ਬਹੁਤ ਜ਼ਿਆਦਾ, ਤੇ ਹੁਣ ਜਿਹੜੇ ਸੁੱਕੇ ਬੂਟੇ ਉਹ ਵੀ ਪੱਟ ਦੇਣੇ। ਦੇਖ ਕੇ ਪਟਾ ਦੀ ਯਾਰ, ਆ ਵੀ ਮੈਂ ਸੁੱਕ ਗਿਆ ਨਾ ਤਾਂ ਠੀਕ ਆ, ਹਲੇ ਹਰਾ ਥੋੜਾ ਜਿਹਾ। कहाँ कहाँ तक बूटा लगा दिया आपने? किधर किधर गए?
हाँ जी, ये लेन हो गया पूरा सारे।
नहीं नहीं, चलो लेना तो अपनी देखो, मैं आपने कहाँ कहाँ बूटा लगा दिया अभी तक?
बूटे तो बहुत दूर तक लगाए हैं जी।
कितनी कितनी दूर तक?
इधर होशियारपुर तरफ लगाए, उसके बाद जो है यहाँ क्या कहते हैं खरोटा लगाए, और उसके बाद जो है क्या कहते हैं आलू बाल लगाए, फिर यहाँ क्या कहते हैं कोटे लगाए, पठानकोट कोटा, हसनपुर, हसनपुर लगाए।
हाँ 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 ਪਠਾਨਕੋਟ। ਅੱਛਾ, ਤੇ ਮੈਂ ਹੋਰ ਕੀ ਕਹਿਣਾ ਤੈਨੂੰ, ਇਹ ਹੋ ਗਿਆ। ਇਹ ਸਾਰੇ ਦੇਖ ਲੈ ਬੂਟੇ ਜਿਹੜੇ ਸੁੱਕੇ ਵਿੱਚ ਤੇ ਸਾਰਾ ਨਿਗਾਹ ਮਾਰਨੀ, ਕੋਈ ਰਹਿ ਨਾ ਜਾਏ ਵਿੱਚ, ਹੈ ਚੈੱਕ ਕਰਕੇ।
हाँ जी, इधर तो देख लिए जी सारे। हाँ जी हाँ जी, उसके बाद फिर रह गया वो साइड वाले लाइन।
ਹਾਂ, ਸਾਈਡ ਵੱਲ ਲੈਣ ਤੋੜ ਤੋੜ ਕੇ ਉੱਥੇ ਹੀ ਭਰ ਦੇ ਬਸ।
हाँ, वो देख के फिर निकाल लेंगे जी।
ਤੁਸੀਂ ਵੀ
कर दूंगा जी, कोई ना, कर दूंगा जी।
ਕਢਾ ਦੀ ਮੈਂ ਗੁੱਜਰ ਭਾਈ ਦੇਖ ਕੇ ਸਾਰੇ ਜਿਹੜੇ ਵਿੱਚ ਸੁੱਕੇ ਆ ਨਾ। ਹਾਂ ਹਾਂ ਹਾਂ, ਵਿੱਚ ਵਿੱਚ ਤਾਂ ਬੂਟੇ ਸੋਹਣੇ ਚੱਲੇ ਆਏ ਤਾਂ ਨਹੀਂ ਹੈ, ਵਿੱਚ ਵਿੱਚ ਪਤਾ ਨਹੀਂ ਕਿਆ ਬਿਮਾਰੀ ਪਈ ਇਹਨਾਂ ਨੂੰ ਕਿਆ ਨਹੀਂ। ਇਹਦਾ ਨਾਲ ਕਿੰਨਾ ਸੋਹਣਾ ਚੱਲਿਆ ਬੂਟਾ ਆਹ, ਇਹਨੂੰ ਕਹਿ ਸਕਦੇ ਆਪਾਂ ਇੱਕ ਸਾਲ ਦਾ ਬੂਟਾ, ਜਿੱਦਾਂ ਆਹ ਇੱਕ ਸਾਲ ਦਾ। ਇਹ ਭਰਪਾਈ ਕਰਵਾਈ ਹੈ ਸਾਰੀ। ਸਾਡੀ ਸਾਈਡ ਪਪੂਲਰ ਦੇ ਬੂਟੇ ਭਾਈ ਬਹੁਤ ਲੱਗਦੇ ਆ, ਬਹੁਤ ਜ਼ਿਆਦਾ, ਕਿਉਂਕਿ ਸਾਡੇ ਜਿਹੜੀ ਧਰਤੀ 'ਚ ਸੇਮ ਬਹੁਤ ਹੈ ਇੱਧਰ। ਜਦੋਂ ਬਰਸਾਤ ਪੈ ਜਾਂਦੀ ਹੈ ਤਾਂ ਪਾਣੀ ਦੇ ਇੱਥੇ ਗੋਡੇ ਗੋਡੇ ਚੱਲਦਾ ਫਿਰ ਪਾਣੀ। ਹੁਣ ਤੇ ਇਹਦੀ ਫੈਕਟਰੀਆਂ ਵੀ ਬਹੁਤ ਲੱਗ ਗਈਆਂ। ਇਹਨਾਂ ਦਿਨਾਂ 'ਚ ਨਾ ਫਸਲ ਹੋ ਜਾਂਦੀ ਹੈ, ਤੇਜ਼ੀ ਬਹੁਤ ਹੁੰਦੀ ਫਿਰ ਆਪਣੇ ਬੂਟਿਆਂ ਦੇ ਵਿੱਚ, ਫਿਰ ਬਹੁਤ ਤੇਜ਼ ਹੁੰਦੀ ਆ ਤੇਜ਼ੀ। ਰੇਟ ਕਿੱਲੇ ਜੋ ਚਾਰ ਤੋਂ ਪੰਜ ਲੱਖ ਦੇ ਹੋ ਜਾਂਦੇ ਆ। ਸੌ ਬੂਟਾ ਲੱਖ ਰੁਪਏ ਦਾ ਹੋ ਜਾਂਦਾ। ਜਿਵੇਂ ਮੇਰਾ ਤਿੰਨ ਸੌ ਬੂਟਾ ਇਹ, ਅੱਧਾ ਕਿੱਲਾ ਤਿੰਨ ਸੌ ਬੂਟਾ ਲੱਗ ਜਾਣਾ ਸਮਝੋ ਤਿੰਨ ਲੱਖ ਦੇ। ਉਹ ਜਿਹੜੇ ਮੇਰੇ ਸਾਹਮਣੇ ਬੂਟੇ ਲੱਗੇ ਹੋਏ ਆ, ਆਹ ਦਿਖਾਉਂਦਾ ਤੁਹਾਨੂੰ ਮੈਂ। ਤਿੰਨ ਸਾਲ ਪੂਰੇ ਹੋ ਗਏ ਇਹਨਾਂ ਨੂੰ, ਹੁਣ ਚੌਥੇ ਸਾਲ 'ਚ ਪੈ ਗਏ। ਚੌਥੇ ਸਾਲ ਦੇ ਅਗਲੇ ਸਾਲ ਫਿਰ ਆਪਾਂ ਨੇ ਇਹ ਕਢਾ ਦੇਣੇ। ਹੁਣ ਕਣਕ ਨੂੰ ਵੀ ਪਾਣੀ ਲੱਗੂਗਾ ਵੀ ਲਾਉਂਦੇ ਆ, ਕੱਲ੍ਹ ਨੂੰ ਪੁੱਛਦਾ ਮੈਂ। ਕਣਕ ਵੀ ਆਪਣੀ ਸੋਹਣੀ ਹੋਈ ਆ। ਆਹ ਜਿਹੜੇ ਬੂਟੇ ਭਾਈ ਇਹ ਤਿੰਨ ਸਾਲ ਦੇ ਹੋ ਗਏ। ਇਸ ਸਾਲ ਥੋੜ੍ਹਾ ਜਿਹਾ ਹੋਰ ਮਾਲ ਪੱਤਾ ਪਾ ਕੇ ਨਾ ਬੂਟਿਆਂ ਦੇ ਵਿੱਚ ਸੋਹਣੇ ਵਧੇ ਹੋਏ, ਉੱਪਰ ਨੂੰ ਲੰਬੇ ਹੋਏ ਹੋਏ ਆ ਨਾ, ਫਿਰ ਆਪਣੇ ਇਹ ਤਿੰਨ ਤੋਂ ਚਾਰ ਲੱਖ ਦੇ ਵਿਕ ਜਾਣੇ। ਲੱਖ ਰੁਪਏ ਲਾਵਾਂਗੇ ਆਪਾਂ ਮੋਟਰ ਪਰ, ਇੱਥੇ ਬਣਾਵਾਂਗੇ ਸਵੀਮਿੰਗ ਪੂਲ ਨਹਾਉਣ ਵਾਸਤੇ। ਲੱਖ ਰੁਪਏ ਆਪਾਂ ਨੇ ਇੱਥੇ ਖਰਚ ਦੇਣਾ। ਫਿਰ ਆਪਣਾ ਘਰਾਅ ਵੀ ਐਨ ਪੂਰਾ ਹਰਾ ਹੋ ਚੁੱਕਿਆ, ਸਾਰਾ ਗਰਾਸੀ ਗਰਾਸੀ ਐਨ ਚਾਰੇ ਪਾਸੇ। ਤੇ ਮੋਟਰ ਅੱਜ ਸਾਨੂੰ ਲਾਈਵ ਮੋਟਰ ਪਰ ਤੇ ਲਾਈਵ ਅੱਜ ਆਪਾਂ ਨੇ ਬਹੁਤ ਦਿਨ ਬਾਅਦ ਲਾਇਆ, ਨਹੀਂ ਹੁਣ ਮੇਰਾ ਘਰੇ ਲੱਗਦਾ ਹੁੰਦਾ ਲਾਈਵ। ਮੈਂ ਅੱਜ ਦੋਏ ਲਾਈਵ ਆਪਾਂ ਨੇ ਇਕੱਠੇ ਕਰ ਦੇਣੇ ਮੋਟਰ ਤੇ ਇੱਥੇ ਦਾ ਵੀ। ਮੋਟਰ ਪਰ ਹੁਣ ਬਹੁਤ ਜੀ ਲੱਗ ਰਿਹਾ, ਕਿਉਂਕਿ ਜਿਹੜਾ ਗਰਾਸ ਆ ਨਾ ਥੋੜ੍ਹਾ ਥੋੜ੍ਹਾ ਹਰਾ ਹੋਣ ਲੱਗ ਗਿਆ। ਤੇ ਬਾੜ ਅਸੀਂ ਕਰੀ ਹੋਈ ਆ, ਇਹ ਕਰੀ ਤੀ ਇਹਨਾਂ ਕਰਕੇ ਆ ਜਿਹੜੇ ਹੈ ਨਹੀਂ ਆਹ, ਇਹਨਾਂ ਕਰਕੇ ਕਰੀ ਤੀ। ਇਹ ਸਾਰੇ ਲੱਗੇ ਹੁਣ ਜਿੱਦਾਂ ਹੋ ਗਏ ਆ, ਇਹਦੇ ਨਾਲ ਇੱਕ ਬਾੜ ਜੀ ਬਣ ਜਾਂਦੀ ਬਹੁਤ ਸੋਹਣੀ ਫਿਰ ਕਿਆਰੀ ਦਿਨਾਂ 'ਚ। ਹੁਣ ਬੜੇ ਹੋ ਜਾਣੇ ਫਿਰ ਇਹਦੀ ਕਟਿੰਗ ਹੋਊਗੀ, ਕਟਿੰਗ ਹੋ ਕੇ ਫਿਰ ਬਹੁਤ ਸੋਹਣੇ ਹੋ ਜਾਣੇ ਇਹ। ਹੁਣ ਤਾਂ ਫੇਸਬੁੱਕ ਦੇਖ ਲਓ, ਨਿਊਜ਼ ਦੇਖ ਲਓ, ਅਖਬਾਰ ਦੇਖ ਲਓ, ਡਿਪੂਟੇਸ਼ਨ ਵਾਲਾ ਆਇਆ ਹੋਇਆ, ਜਿਹੜੇ ਮੁੰਡੇ ਯੂ ਐਸ ਤੋਂ ਚੜ੍ਹਾਏ ਆ ਤੇ ਉਹ ਨਾ ਐਂਟਰ ਹੋਏ ਉਹ ਤੇ ਹਲੇ ਜਿੱਦਾਂ ਉਹਦਾ ਟਰੰਪ ਨੇ ਕਹਿ ਤਾ ਵੀ ਜਿਹੜਾ ਹੁਣ ਗੈਰ ਕਾਨੂੰਨੀ ਮੇਰੇ ਇੱਥੇ ਵੜੂਗਾ ਮੈਂ ਚੱਕ ਚੱਕ ਕੇ ਚੜ੍ਹਾਈ ਜਾਣੇ। ਤੇ ਗੱਲ ਚੱਲ ਰਹੀ ਸੀ, ਬੰਦੇ ਕਹਿੰਦੇ ਯਾਰ ਕੰਮ ਤਾਂ ਇੱਥੇ ਬਹੁਤ ਆ, ਪਰ ਟਰੰਪ ਕਹਿੰਦਾ ਮੈਂ ਹੁਣ ਇੱਥੋਂ ਗੰਦ ਕੱਢਣਾ, ਕਹਿੰਦਾ ਮੈਂ ਜਿੰਨਾ ਵੀ ਕਹਿੰਦਾ ਇੱਥੇ ਗੰਦ ਪੈ ਗਿਆ ਨਾ। ਕਈ ਵਿੱਚ ਜਿਹੜਾ ਹੁਣ ਜਿਹੜੇ ਬਾਰਡਰ ਟੱਪਦੇ ਆ ਬੰਦੇ ਉੱਥੇ ਵੀ ਉਹਨੇ ਚੰਗੇ ਵੀ ਹੈਗੇ ਆ, ਵਿੱਚ ਮਾੜੇ ਵੀ ਹੈਗੇ ਆ, ਹਰੇਕ ਤਰ੍ਹਾਂ ਦੀ ਦੁਨੀਆ ਜਾਂਦੀ ਉੱਥੇ। ਤੇ ਹੁਣ ਹਰੇਕ ਨੂੰ ਜੱਜ ਕਰਨਾ ਉਹਨਾਂ ਵਾਸਤੇ ਬਹੁਤ ਔਖਾ ਹੋਇਆ ਹੋਇਆ। ਤੇ ਮੈਂ ਸੁਣ ਕੇ ਚਾਲੀ ਚਾਲੀ ਲੱਖ, ਪੰਤਾਲੀ ਪੰਤਾਲੀ ਲੱਖ ਬੰਦਿਆਂ ਨੇ ਦਿੱਤਾ ਯੂ ਐਸ ਏ ਜਾਣ ਵਾਸਤੇ। ਪਰ ਇੱਕ ਬੰਦੇ ਨਾਲ ਮੇਰੀ ਗੱਲਬਾਤ ਵੀ ਚੱਲਦੀ, ਕਹਿੰਦਾ ਇੰਨੇ ਇੰਨੇ ਪੈਸੇ ਤਾਂ ਨਹੀਂ ਹੈਗੇ, ਪੈਸੇ ਘੱਟ ਆ ਕਈ ਵਾਰ। ਜਦ ਜਿਹੜੇ ਪੱਤਰਕਾਰ ਆ, ਪੱਤਰਕਾਰ ਕਹਿ ਦਿੰਦੇ ਆ ਵੀ ਵੱਧ ਬੋਲੋ ਸ਼ਾਇਦ ਤੁਹਾਨੂੰ ਪੈਸੇ ਮਿਲੇ ਜਾਣ, ਜੇ ਗੌਰਮੈਂਟ ਕੋਈ ਸਹਾਇਤਾ ਕਰੇ ਦੇਵੇ ਤੁਹਾਡੀ, ਉਹ ਫਿਰ ਠੋਕ ਕੇ ਰੇਟ ਬੋਲਦੇ ਆ ਨਾ।
ਚਾਲੀ ਪੰਤਾਲੀ ਲੱਖ ਲਾ ਕੇ ਯਾਰ, ਇੰਨਾ ਪੈਸਾ ਲਾ ਕੇ ਇਹਦੇ ਨਾਲ ਤੇ ਬੰਦਾ ਉਹਨਾਂ ਪੈਸਾ ਆਪਣੇ ਪਰੇ ਖਰਚ ਲਏ ਬੰਦਾ। ਚਾਲੀ ਲੱਖ ਕਮਾਉਣ ਨੂੰ ਵੀ ਤਾਂ ਜੇ ਜ਼ਿਆਦਾ ਨਹੀਂ ਜ਼ਿਆਦਾ ਦੋ ਜਾਂ ਤਿੰਨ ਸਾਲ ਲੱਗੇ ਜਾਣਾ ਬੰਦੇ ਨੂੰ ਉੱਧਰ ਜਾ ਕੇ। ਦੋ ਤਿੰਨ ਸਾਲ ਬੰਦਾ ਘੁੰਮੇ, ਉਹੀ ਚਾਲੀ ਲੱਖ ਆਪਣੇ ਪਰ ਖਰਚੇ, ਬੈਂਕ ਬੈਲੈਂਸ ਬਣਾਵੇ, ਕੋਈ ਫਰਮ ਖੋਲ੍ਹ ਲਵੇ, ਉਹੀ ਚਾਲੀ ਲੱਖ ਦੇ ਵਿੱਚ ਯੂ ਐਸ ਦਾ ਵੀਜ਼ਾ ਮਿਲ ਜਾਂਦਾ। ਜਿੱਦਾਂ ਹੁਣ ਮੈਂ ਕਰਿਆ, ਘੁੰਮਿਆ ਫਿਰਿਆ, ਥੋੜ੍ਹਾ ਬਹੁਤ ਆਪਣੇ ਪਰ ਪੈਸੇ ਖਰਚ ਲਏ, ਕੈਨੇਡਾ ਦਾ ਵੀਜ਼ਾ ਮਿਲ ਗਿਆ। ਉਹੀ ਹੁਣ ਏਜੰਟਾਂ ਨੇ ਲੈ ਲੈਣੇ ਤੇ ਪੈਸੇ ਮੇਰੇ ਤੇ। ਗੁੱਜਰ ਬਾਈ ਪੂਰਾ ਡਟਿਆ ਪਿਆ, ਕਹਿੰਦਾ ਨਿਗਾਹ ਰੱਖੀ ਪੂਰੀ ਆ। ਫਿਰ ਮਾਰਦਾ ਗੇੜਾ ਇੱਥੇ। ਡੇਢ ਸੌ ਬੂਟਾ ਮੰਗਾਇਆ, ਦੇਖਦੇ ਹਾਂ ਡੇਢ ਸੌ ਬੂਟਾ। ਹਾਂ, ਡੈਪੂਟੇਸ਼ਨ ਘਰ ਬੰਦੇ ਤੂੰ ਬੰਦਗੀ। ਹਾਂਜੀ ਗੁੱਜਰ ਅੰਕਲ। ਹਾਂ ਨਹੀਂ ਯਾਰ, ਲੱਗ ਤਾਂ ਜਾਣਗੇ ਦੇ,
ਇਹ ਅੱਠ ਅੱਠ ਫੁੱਟ ਤੇ ਸਾਢੇ ਨੌ ਫੁੱਟ ਜਗ੍ਹਾ ਇਹ।
ਉਹ ਵਿੱਚੋਂ ਟਰੈਕਟਰ ਨਹੀਂ ਲੰਘਣਾ ਫਿਰ ਇੱਥੇ ਨੂੰ।
ਇਹ ਕਹਿੰਦਾ ਕਹੀਆਂ ਨਾਲ ਗੁੱਡਲੇ ਕਰਿਓ।
नाले बाही भी हो जाएगा, खाल बना लियो, बन जाएगा जी, पक्का खाल बन जाएगा, पक्का खाल बन जाएगा। पानी छोड़िए आराम से,
ਚੱਲ ਦੇਖ ਲੈਂਦੇ ਆ।
कोई दिक्कत नहीं। नाले वाला भी बन जाएगा।
ਵੈਸੇ ਖੇਤ ਵਾਲੇ ਦੇ ਲਾ ਨਹੀਂ ਨਾ ਸਕਦੇ ਆਪਾਂ, ਖੇਤ ਵਾਲੇ ਦੇ ਨਾਲ ਲਾ ਨਹੀਂ ਸਕਦੇ ਆਪਾਂ।
अच्छा, पाँच फुट छोड़ देते हैं।
ਹਾਂ ਹਾਂ, ਪੰਜ ਛੋਟੇ ਫਿਰ ਇੱਧਰ ਜਗ੍ਹਾ ਘੱਟ ਜਾਣੀ ਆਪਣੀ।
नहीं, इधर ट्रैक्टर निकल जाएगा।
ਹਾਂ, ਜੇ ਇੱਥੇ ਤੇ ਲਾ ਕੇ
ਚਾਰ ਫੁੱਟ ਦੀ ਆ ਇਹ।
हाँ जी,
ਉਹ ਡੱਕਾ ਚੱਕ ਲੈ ਆਪਣੇ ਵਾਲਾ, ਪੰਜ ਫੁੱਟ ਦਾ ਹੀ ਆ ਉਹ।
ਕਿਹੜਾ ਡ- ਚ- ਚੱਕੀ ਦਾ ਆਪਣੇ ਵਾਲਾ ਡੱਕਾ ਦੇਖੀ ਤਾਂ ਆਪਣੇ ਮਿੰਟ
ਆਪਣੇ ਵਾਲਾ ਡੱਕਾ ਪਿਆ ਚੱਕ ਕੇ।
आप ही वाला ला के दे ना।
ਦੇ ਤਾਂ। ਹਾਂ, ਹੁਣ ਇਹਨਾਂ ਦੇ ਵਿੱਚ ਕਿੰਨੇ ਆਪਾਂ ਨੇ ਗੈਪ ਤੇਰਾਂ ਫੁੱਟ ਛੱਡਿਆ ਮੇਰੇ ਖਿਆਲ ਦੇ ਵਿੱਚ ਮੈਂ।
हाँ, तेरह बारह तेरह होगा। ये पाँच फुट यहाँ से मिल के ये आपका खाल बन जाएगा।
ਹਾਂ, ਖਾਲ ਬਣ ਗਿਆ ਇੱਥੇ ਤਾਂ। ਹਾਂ ਮਣੀ ਦਾ
ये देखो तो कितना है,
ਦੋ ਪੰਜ ਛੇ ਸੱਤ ਅੱਠ ਫੁੱਟ ਭਰਾ।
आठ नौ फुट ट्रैक्टर निकल, एक बार निकल जाएगा ट्रैक्टर। पाँच एतऽ आबै छै ने, हाँ, तो ओकरा चारे कर देबै। एते चारे बदल।
ਜਾ। ਹਾਂ, ਇੱਧਰ ਤਿੰਨ ਕਰ ਲਈ ਭਾਵੇਂ, ਤਿੰਨ ਕਰ ਲੈ।
हाँ, तीन कर, हाँ तीन कए दे, एते कए दे, हे सियार में कए दे।
ਹਾਂ ਹਾਂ ਹਾਂ
ऐसे यार में भए जेतै तऽ उनका मिट्टी एहि बगल लगा देतै, खाल बनि जेतै। खाल बन जाएगा, खाल बन जाएगा, आराम से ट्रैक्टर निकल जाएगा।
ਹਾਂ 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 ਹਾਂ
यहाँ से आ जाएगा,
ਹਟਦੇ ਨਹੀਂ ਤੁਸੀਂ, ਮੇਰੀ ਲਾਈਨ ਬੱਧੀ ਲਵਾਉਂਗੇ ਇੱਕ ਹੈ।
देखने में भी अच्छा लगेगा।
ਤੇ ਇਹ ਨਾ ਬਾਅਦ ਚ ਦੇਖਾਂਗੇ ਜੇ ਆਪਣੇ ਬੂਟੇ ਵਧੇ ਆਪਣੇ ਕੋਲ, ਠੀਕ ਹੈ ਨਾ? ਪਹਿਲਾਂ ਆਹ ਸਾਰਾ ਲਾ ਕੇ ਆ ਲਾਸਟ ਵਿੱਚ ਦੇਖਾਂਗੇ ਲਾਈਨ ਫਿਰ।
ਫੇਰ ਫੇਰ ਦੇਖਾਂਗੇ।
ਹਾਂ, ਇਹਦੀ ਪਲੈਨਿੰਗ ਫਿਰ ਆਪਾਂ ਬਾਅਦ ਚ ਕਰਾਂਗੇ ਫਿਰ। ਰੋਟੀ।
ਰੋਟੀ ਕਿਤੇ ਹੋਣੀ ਹੋਣੀ।
ਹਾਂ, ਅੱਛਾ,
ਇੰਨੇ ਤਾਂ ਇਹਨਾਂ ਨੂੰ ਬਹੁਤ ਟਾਈਮ ਹੋ ਜਾਣਾ ਜੀ।
हाँ, कितना बूटा लगा देता है एक दिन में?
एक दिन में एक बंदा लगा देता है डेढ़ सौ, दो सौ, दो सौ तक चले जाता है एक बंदा।
एक बंदा दो सौ बूटे तक।
हाँ जी।
कितना रेट, क्या रेट चल रहा अभी?
आठ रुपया चल रहा है जी।
आठ रुपये, ठीक है।
हाँ जी।
ਇੱਕ ਬੂਟਾ ਅੱਠ ਸੌ, ਦੋ ਬੰਦਾ ਲਾ ਸੋਲਾਂ ਸੌ ਰੁਪਏ ਬਣਾ ਲੈਂਦੇ ਆ। ਡੇਢ ਸੌ ਵੀ ਲਾਇਆ ਫਿਰ ਵੀ।
सरदार जी, क्योंकि हूँ सारे कुछ महंगाई हो गया है जी।
ਹਾਂ ਹੈ, ਮਹਿੰਗਾਈ ਤਾਂ ਹੋ ਗਈ ਯਾਰ।
ਹਾਂ ਆ, ਮਹਿੰਗਾਈ ਬਹੁਤ ਆ, ਬਹੁਤ ਆ।
ਹਾਂ ਨਹੀਂ, ਮਹਿੰਗਾਈ ਤਾਂ ਹੋ ਗਈ, ਇਹ ਤਾਂ ਇਹਦੇ ਵਿੱਚ ਇਹਦੇ ਵਿੱਚ ਹਾਂ ਸਭੀ ਮਹਿੰਗਾਈ ਤਾਂ ਹੋ ਗਈ ਯਾਰ।
नहीं हो गया जी। देखो आटा भी देखो, तेल भी देखो।
ਮਹਿੰਗਾਈ ਤਾਂ ਬਾਈ ਸਾਰੇ ਪਾਸੇ ਹੋ ਗਈ, ਪੂਰੇ ਵਰਲਡ ਵਿੱਚ ਮਹਿੰਗਾਈ ਚੱਲ ਰਹੀ ਹੈ। ਤੇ ਹੁਣ ਚੱਲਦੇ ਹਾਂ ਘਰ ਜਾ ਕੇ ਦੇਖੀਏ ਕਾਰੋਬਾਰ। ਤੇ ਆਪਾਂ ਅੱਜ ਦਾ ਫਿਰ ਲਾਈਵ ਇਹ ਬੰਦ ਕਰਦੇ ਹਾਂ। ਗੱਡੀ ਖੜੀ ਹੈ, ਮੌਸਮ ਖੁੱਲ੍ਹ ਗਿਆ ਹੁਣ ਥੋੜ੍ਹਾ ਜਿਹਾ, ਇਹ ਹਵਾ ਠੰਡੀ ਚੱਲ ਰਹੀ ਹੈ। ਤੇ ਲੈ ਭਾਈ ਚੱਲੀਏ ਇੱਧਰ। ਇਹਨਾਂ ਦੇ ਇਹਨਾਂ ਦੀ ਛਟੀ ਬਹੁਤ ਬਰੀਕ ਲਾਈ ਹੈ। ਆਹਾ, ਇਹ ਤਜਰਬਾ ਦੇਖਾਂਗੇ ਅਗਲੇ ਸਾਲ ਵੀ ਇੰਨੀ ਬਰੀਕ ਛਟੀ ਲਾਈ ਇੱਕ ਸਾਲ 'ਚ ਕਿੰਨਾ ਕੁ ਮੋਟਾ ਬੂਟਾ ਹੋ ਜਾਂਦਾ। ਆਉਣ ਵਾਲੇ ਲਾਈਵ 'ਚ ਆਪਾਂ ਤੁਹਾਨੂੰ ਦਿਖਾਇਆ ਕਰਾਂਗੇ। ਲੈ ਚੱਲੀਏ। ਇਹਦਾ ਮੈਂ ਪੂਰੀ ਡਿਟੇਲ ਕਿੱਥੋਂ ਲਿਆਂਦਾ ਬੂਟਾ ਇਹ ਸਾਰਾ, ਖੜੇ ਮੈਂ ਚੱਕ ਲਵਾਂ ਉਹ ਵੀ ਯਾਰ, ਭੁੱਲੇ ਚੱਲਿਆ ਇਹਦਾ। ਇਹਦੇ ਜਿਹੜੇ ਜਾਨ mahal vlog ਉੱਪਰ ਦੇਖ ਲਿਓ, ਉਹਦੇ ਵਿੱਚ ਨੰਬਰ ਪਾਇਆ ਕਿੱਥੋਂ ਲਿਆਂਦਾ ਬੂਟਾ, ਕਿੰਨੇ ਦਾ ਪਿਆ ਮੈਨੂੰ ਸਾਰਾ ਇਹ। ਤੁਸੀਂ ਉਹ ਚੈਨਲ 'ਤੇ ਜਾ ਕੇ ਦੇਖ ਲਿਓ। ਚਾਹ ਲਿਆ ਸੀ ਉਹਨਾਂ ਨੂੰ ਮੈਂ, ਚਾਹ ਲਈ ਪੀ ਤੇ ਹੁਣ ਚੱਲੀਏ ਘਰ ਨੂੰ। ਧੰਨਵਾਦ ਜੀ ਲਾਈਵ ਦੇਖਣ ਵਾਸਤੇ।